ਸਤਿ ਸ਼੍ਰੀ ਅਕਾਲ ਜੀ। ਕੀ ਬੋਲਾਂ ਮੈਂ?
ਘਰ ਦੇ ਵਿੱਚ ਪਾਥੀਆਂ ਦੀ ਖਾਦ ਤਿਆਰ ਕਰਕੇ ਰੱਖਦੀ ਆ। ਅਸੀਂ ਮਾਵਾਂ ਧੀਆਂ ਹਰ ਰੋਜ਼ ਦੀ ਤਰ੍ਹਾਂ ਇੱਕ ਦੂਜੇ ਦਾ ਸਾਥ ਦਿੰਦੀਆਂ ਹੋਈਆਂ ਇਸ ਬਲੌਗ ਦੇ ਵਿੱਚ। ਸੋ ਗਾਇਸ, ਫ੍ਰੈਂਚ ਫਰਾਈ ਬਣ ਕੇ ਤਿਆਰ ਹੋ ਕੇ ਤੇ ਵਾਹ ਜੀ ਵਾਹ, ਕਣੀਆਂ ਪੈਂਦੀਆਂ, ਰੋਟੀ ਤਾਂ ਡੋਗੀ ਖਾ ਗਿਆ। ਸਤਿ ਸ਼੍ਰੀ ਅਕਾਲ ਜੀ, ਅੱਜ ਹੈਗੀ ਸ਼ਿਵਰਾਤਰੀ, ਹੈਪੀ ਸ਼ਿਵਰਾਤਰੀ ਜੀ ਸਾਰਿਆਂ ਨੂੰ। ਔਰ 26 ਤਰੀਕ ਆ। ਅੱਜ ਮੈਂ ਗਮਲਿਆਂ ਦੀ ਮਿੱਟੀ ਤਿਆਰ ਕੀਤੀ ਆ ਔਰ ਜਪਜੀ ਕਹਿੰਦੀ ਬਲੌਗ ਬਣਾਉਣਾ, ਤੇ ਦੇਖਿਓ ਜਪਜੀ ਦਾ ਬਲੌਗ, ਇਹਨੇ ਕਿਵੇਂ ਦਾ ਬਲੌਗ ਬਣਾਇਆ। ਬੈਠੀ ਬੈਠੀ ਦਾ ਵਿਚਾਰ ਬਣ ਗਿਆ। ਆ ਦੇਖੋ, ਹੁਣ ਇਹਦੀ ਗੱਲ ਕਰਦੇ ਨਾ, ਹੁਣ ਅੱਖਾਂ ਕੱਢਦੀ ਆ, ਅੱਖਾਂ ਕੱਢਦੀ ਆ ਟਿੱਡੋ ਜੀ। ਚਲ ਠੀਕ ਆ, ਠੀਕ ਆ ਮੋਟੋ।
ਮੈਂ ਇਹ ਗੱਲ ਕਰੂੰਗੀ।
ਤੁਸੀਂ ਉਹ ਗੱਲ ਕਰੋਗੇ? ਅੱਛਾ, ਫਿਰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ ਨਾ, ਬੋਲੋ ਸਤਿ ਸ਼੍ਰੀ ਅਕਾਲ। ਇਹ ਮੇਰੀ ਬਾਂਹ ਤੇ ਨਾ ਜ਼ੋਰ ਦੇ।
ਸਤਿ ਸ਼੍ਰੀ ਅਕਾਲ ਜੀ। ਕੀ ਬੋਲਾਂ ਮੈਂ?
ਦੱਸੋ ਹੁਣ, ਇੱਕ ਮਿੰਟ ਦੇ, ਮੈਂ ਤੈਨੂੰ ਪਾਣੀ ਲਿਆ ਕੇ ਦਿੰਦੀ ਹਾਂ। ਤੁਸੀਂ ਬੋਲੋ ਇਹਨੇ ਬਲੌਗ 'ਚ।
ਸਤਿ ਸ਼੍ਰੀ ਅਕਾਲ ਜੀ, ਮੇਰੇ ਬਲੌਗ ਤੇ ਸਵਾਗਤ ਹੈ।
ਸਵਾਗਤ ਹੈ। ਮੇਰਾ ਨਾਮ ਹੈ ਜਪਜੀ।
ਜਪਜੀ।
ਔਰ ਅਸੀਂ ਲਗਾਉਣੇ ਆ ਛੱਤ ਤੇ ਸਬਜ਼ੀਆਂ।
ਸਬਜ਼ੀਆਂ। ਮੈਂ ਸੁਣਾ ਤਾਂ ਖਾਂਦੇ ਆ ਬਗੀਚਾ। ਇਹ ਦੇਖੋ ਅਮਰੂਦ, ਇਹ ਹੈ ਸਾਡਾ ਬਗੀਚਾ, ਇਹ ਸਾਡੇ ਪਲਾਟ ਨੇ, ਤੇ ਫੋਟੋ ਲਾਗਾ, ਇਹ ਫੁੱਲ, ਇਹ ਸਨੇਕ ਪਲਾਂਟ, ਇਹ ਬਲੂ ਪਲਾਂਟ, ਇਹ ਬਲੂ ਪਲਾਂਟ, ਉਹ ਬਲੂ ਪਲਾਂਟ ਆ।
ਬੈਂਗਣ ਦਾ ਬੂਟਾ, ਟਮਾਟਰ।
ਹਾਂ।
ਇਹ ਵੀ ਸਾਰੇ ਦੱਸੋ ਨਾ, ਬੈਂਗਣ ਦਾ ਬੂਟਾ, ਟਮਾਟਰ, ਅਸੀਂ ਨਵੇਂ ਗਮਲੇ ਲੈ ਕੇ ਆਏ ਆ।
ਹਾਂ, ਇਹ ਨਵੇਂ ਗਮਲੇ ਲੈ ਕੇ ਆਏ ਆ। ਮੰਮਾ ਪਾਣੀ ਲਾ ਕੇ
ਹਾਂ, ਇਹਨਾਂ ਦੇ ਵਿੱਚ ਅਸੀਂ ਮਿੱਟੀ ਪਾਈ ਆ, ਖਾਦ ਪਾਈ ਆ, ਗਮਲੇ ਤਿਆਰ ਕੀਤੇ ਨੇ।
ਹਾਂ, ਗਮਲੇ ਤਿਆਰ ਕੀਤੇ ਨੇ। ਦੇਖੋ ਮੇਰਾ ਬੂਟਾ, ਮੈਂ ਖਾਣਾ ਉਸ ਨੂੰ ਮੋਟਾ ਇਹ ਪਿਆ।
ਤੇ ਮੇਰੀ ਮੰਮਾ ਬੂਟਿਆਂ ਨੂੰ ਦੇ ਰਹੀ ਆ ਪਾਣੀ।
ਹਾਂ, ਪਾਣੀ।
ਤੇ ਆ ਮਿੱਟੀ 'ਚ ਵੀ ਅਸੀਂ ਪਾਣੀ ਪਾ ਦਈਏ, ਜਿਹੜੀ ਮਿੱਟੀ ਆ ਉਹ ਚੰਗੀ ਤਰ੍ਹਾਂ ਮਿਕਸ ਹੋ ਜੂਗੀ।
ਹਾਂ ਹਾਂ, ਮਿਕਸ ਹੋ ਜੂਗੀ। ਮੰਮਾ, ਇਹ ਡੱਬਾ ਲਾਇਓ ਪਾਣੀ ਲੈ ਕੇ।
ਲਿਆਉਂਦੀ ਆ ਪੁੱਤਰ, ਲਿਆਉਂਦੀ ਆ। ਇੱਕ ਮਿੰਟ ਆਈ, ਤੁਸੀਂ ਇੰਨੇ ਗਾਇਜ਼ ਨਾਲ ਗੱਲ ਕਰੋ।
ਹਾਂ, ਮੰਮਾ ਨੂੰ ਪਿਆਸ ਲੱਗੀ ਆ। ਹਾਂ, ਪਾਣੀ ਕੇ ਤੋਂ ਲੈ ਅੱਖਾਂ।
ਟੂਟੀ ਦੇ ਨੀਚੇ ਜਾ ਕੇ ਪੀ ਲਓ,
ਟੁੱਟੀ ਨੇ ਨੀਚੇ ਜਾ। ਅਭੀ ਆਈ। ਪਿਆਸ ਲੱਗ ਗਿਆ। ਟੁੱਟੀ।
ਹੱਥ ਲਗਾ ਕੇ ਪੀ ਲੋਗੇ?
ਹਾਂ, ਅੱਛਾ ਲਗਾ ਕੇ।
ਆਉਂਦਾ ਪੀਣਾ?
ਹਮਾਰੇ ਹੱਥ ਤਾਂ ਗੰਦੇ ਨੇ।
ਤੇ ਮੈਂ ਧੋ ਕੇ ਪਿਲਾਵਾਂ?
ਹਾਂ,
ਛੱਡ ਚਲੋ।
ਜਪ ਜੀ ਨੂੰ ਲੱਗ ਗਈ ਪਿਆਸ, ਅਸੀਂ ਆ ਗਏ ਇੱਧਰ। ਅੱਜ ਅਸੀਂ ਮਿੱਟੀ ਤਿਆਰ ਕੀਤੀ ਹੈ। ਲੈ ਲੈ, ਬੈਠ ਜਾ।
ਉਧਰ ਬੈਠ ਜਾ।
ਇੱਕ ਮੈਂ ਘਰ ਦੇ ਵਿੱਚ ਪਾਥੀਆਂ ਦੀ ਖਾਦ ਤਿਆਰ ਕਰਕੇ ਰੱਖਦੀ ਆ, ਇੱਕ ਜਿਹੜੇ ਸਬਜ਼ੀਆਂ ਛਿਲਕੇ ਉਹਨਾਂ ਦੀ ਖਾਦ ਬਣਾਉਣੀ ਆ, ਔਰ ਤੀਸਰੀ ਖਾਦ ਹੁੰਦੀ ਹੈ ਚਾਹ ਪੱਤੀ ਦੀ। ਇਹ ਤੈਨੂੰ ਇੰਨਾ ਗੁੱਸਾ ਕਿਉਂ ਆਉਂਦਾ? ਚੀੜੀ ਚੀੜੀ ਚੀੜੀ।
ਉਧਰ ਚਲੇ ਜਾ।
ਦੇਖੋ, ਲੜਦੀ ਹੈ ਗਾਇਜ਼ ਇਹ ਮੇਰੇ ਨਾਲ। ਅੱਜ ਸ਼ਿਵਰਾਤਰੀ ਹੈ, ਖੁਸ਼ੀ ਗਈ ਹੋਈ ਆਪਣੇ ਪਾਪਾ ਨਾਲ, ਤੇ ਚਲੋ ਅਸੀਂ ਮਾਮਾ ਧੀਆਂ ਹਰ ਰੋਜ਼ ਦੀ ਤਰ੍ਹਾਂ ਇੱਕ ਦੂਜੇ ਦਾ ਸਾਥ ਦਿੰਦੀਆਂ ਹੋਈਆਂ ਇਸ ਬਲੌਗ ਦੇ ਵਿੱਚ। ਇਹ ਤੂੰ ਹਟਦੀ ਨਹੀਂ ਔਰ ਤੇ ਉਹ ਦੇਖ ਉਧਰ ਗਾਇਜ਼ ਦੇਖਦਾ ਤੈਨੂੰ। ਚੱਲ ਚੱਲ, ਹੁਣ ਕੈਮਰਾ ਬੰਦ ਕਰ ਦੇ ਫਿਰ। ਲੈ, ਇਹ ਨਾਰਾਜ਼ ਹੋ ਹੋ ਜਾਂਦੀ ਹੈ। ਲੋ, ਕਿੱਧਰ ਨੂੰ ਚੱਲੀ? ਇੱਧਰ ਭਾਈ ਫਿਰਦਾ, ਉਹਦੇ ਕਬਾੜ ਵਾਲਾ ਭਾਈ ਫਿਰਦਾ, ਦੇਖ ਲਾ। ਦੇਖ, ਜੀਭਾਂ ਕੱਢਦੀ ਆ ਮੋਟੋ ਜੀ। ਖਾ, ਅੱਜ ਇਹਨੇ ਖਾਧੇ ਆ ਪਰਾਂਠੇ, ਆਲੂ ਵਾਲੇ ਪਰਾਂਠੇ ਦਹੀਂ ਦੇ ਨਾਲ, ਹਨਾ? ਇਹ ਭੁੱਖੜੇ। ਹਜੇ 3:30, 4 ਦੇ ਕਰੀਬ ਟਾਈਮ ਹੋ ਗਿਆ, ਹਜੇ ਤੱਕ ਖੁਸ਼ੀ ਉਨੀ ਤਾਂ ਨਹੀਂ ਆਏ,
ਮੰਮਾ, ਕਾਂ ਆ ਗਿਆ।
ਪਰ ਜਪਜੀ ਦੀਆਂ ਮਸਤੀਆਂ ਸ਼ੁਰੂ ਹੋ ਗਈਆਂ।
ਸਾਡੇ ਘਰੇ ਕਾਂ ਆ ਗਿਆ।
ਹਾਂ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਅੱਜ ਖੁਸ਼ੀ ਨੇ ਜਾਣਾ ਟ੍ਰਿਪ ਤੇ, ਤੇ ਆਪਾਂ ਬਣਾ ਲਈ ਚਾਹ। ਅੱਜ ਸਾਜਰੇ ਉੱਠਣਾ ਪਿਆ 5 ਕੁ ਵਜੇ, ਤੇ ਅੱਜ ਠੰਡੀ ਹਵਾ ਚੱਲਦੀ ਆ, ਸ਼ਾਇਦ ਮੌਸਮ ਮੀਂਹ ਵਾਲਾ। ਦੇਖੋ, ਅਜੇ ਸਵੇਰੇ ਸਵੇਰੇ ਉੱਠ ਕੇ ਨੀਂਦ ਵੀ ਨਹੀਂ ਉਤਰੀ। ਸਬਜ਼ੀ ਬਣਾ ਲਈ ਸੀ ਗੋਭੀ ਦੀ, ਛੋਟੇ ਗਲਾਸ 'ਚ ਪਈ ਹੈ ਗੁੱਡੀ ਚਾਹ। ਉਹ ਤੇਰੇ ਡੈਡੀ ਨੂੰ ਵੀ ਫੜਾ ਦੇ। ਤੇ ਕਹਿੰਦੀ ਮੈਨੂੰ 6 ਵਜੇ ਨੂੰ ਰੋਟੀ ਚਾਹੀਦੀ ਆ। ਮੈਂ ਕਿਹਾ ਚਲੋ ਠੀਕ ਹੈ, ਬਣਾ ਦਿੰਨੇ ਆ ਰੋਟੀ। ਖੁਸ਼ੀ ਚਲੀ ਗਈ, 6:15 ਹੋ ਗਏ। ਅੱਜ 27 ਤਰੀਕ ਹੈ ਔਰ ਦਿਨ ਹੈਗਾ ਵੀਰਵਾਰ ਦਾ। ਛੋਟਕੀ ਰਾਣੀ ਸੋ ਰਹੀ ਆ ਹਜੇ। ਪਹਿਲਾਂ ਤਾਂ ਹਵਾ ਚੱਲਦੀ ਸੀ ਠੰਡੀ ਠੰਡੀ, ਹੁਣ ਜਦੋਂ ਮੈਂ ਡੌਗੀ ਦੀ ਰੋਟੀ ਰੱਖ ਕੇ ਆਈ ਤੇ ਬਾਹਰ ਦੇਖਿਆ, ਬਾਹਰ ਤਾਂ ਮੌਸਮ ਖਰਾਬ ਹੋ ਗਿਆ, ਕਿਣਮਿਣ ਹੋਣੀ ਸ਼ੁਰੂ ਹੋ ਗਈ। ਕੁਝ ਦਿਨਾਂ ਤੋਂ ਇਦਾਂ ਹੀ ਚੱਲ ਰਿਹਾ। ਆਹ ਦੇਖੋ, ਠੰਡੀ ਠੰਡੀ ਹਵਾ, ਕਿਣਮਿਣ ਸ਼ੁਰੂ ਆ। ਆ ਗਿਆ ਮੀਂਹ ਫੇਰ ਤੋਂ। ਹੁਣ ਵਿਚਾਰੀ ਪਤਾ ਨਹੀਂ ਪਹੁੰਚੀ ਉਹ ਪਤਾ ਨਹੀਂ, ਕਿਉਂਕਿ ਹੁਣੇ ਤੁਰੇ ਨੇ। ਚਲੋ ਦੇਖੋ, ਚਮਤਕਾਰ ਹੋ ਗਿਆ। ਰੋਜ਼ ਉਹ ਮੋਟੂ ਨੂੰ ਆਵਾਜ਼ ਮਾਰਦੀ ਹੈ ਜਪਜੀ ਉੱਠ ਕੇ, ਅੱਜ ਉਹਨੇ ਮੈਨੂੰ ਮਾਰੀ। ਤੇ ਲਾਈਟ ਲਾ ਦਾਂ।
ਆਹ ਚਾਨਣਾ ਹੋ ਗਿਆ, ਚਾਨਣਾ ਹੋ ਗਿਆ ਜੱਪੂ। ਜਪਜੀ ਬਾਲ ਖੋਲ ਕੇ ਪੈਂਦੀ ਕਿਉਂਕਿ ਇਹਦੇ ਰਬੜ ਬੈਂਡ ਚੁੱਭਦਾ। ਫਿਰ ਅਸੀਂ ਰਾਤ ਨਾ ਆ ਦਿਖਾਈ ਦਿਖਾਈ, ਰਾਤ ਇਹਦੇ ਆ ਚੁੰਡੀ ਇੱਥੇ ਮਿੱਡੀ ਕੀਤੀ ਔਰ ਰਬੜ ਬੈਂਡ ਪਾਤਾ। ਦੇਖੋ ਕਿੰਨੀ ਸੋਹਣੀ ਲੱਗਦੀ ਆ, ਹਨਾ ਜੱਪੂ? ਜਪਜੀ ਦੀ ਦੀਦੀ ਨੂੰ ਪਾਪਾ ਛੱਡਿਆ ਏ, ਟ੍ਰਿਪ ਜਾਣਾ ਦੀਦੀ ਨੇ ਅੱਜ ਘੁੰਮੀਆਂ ਕਰਨ ਚੰਡੀਗੜ੍ਹ, ਪਤਾ ਮੈਡਮਾਂ ਨਾਲ, ਆਪਣੀ ਫਰੈਂਡਸ ਨਾਲ। ਹਾਂ ਹਾਂ ਹਾਂ। ਜਪਜੀ ਨੇ ਸੁੱਤੀ ਉੱਠ ਕੇ ਪਹਿਲਾਂ ਪਾਣੀ ਪੀਤਾ ਔਰ ਹੁਣ ਗੱਲਾਂ ਬਾਤਾਂ ਕਰ ਰਹੀ ਆ। ਠਹਿਰ ਕੇ ਚਾਹ ਦਵਾਂਗੇ ਇਹਨੂੰ, ਹਨਾ? ਹਾਂ, ਫਿਰ ਜਪਜੀ ਉਸ ਤੋਂ ਬਾਅਦ ਖਾਂਦੀ ਹੁੰਦੀ ਆ ਸਬਜ਼ੀ ਨਾਲ ਰੋਟੀ। ਅੱਜ ਸਾਡੇ ਪੈ ਰਿਹਾ ਮੀਂਹ ਜੱਪੂ, ਬਹੁਤ ਮੀਂਹ ਪੈਂਦਾ। ਆ ਦੇਖੋ ਗਾਇਸ, ਜਪਜੀ ਵੀ ਨਹਾ ਧੋ ਕੇ ਵਿਹਲੀ ਹੋ ਗਈ। ਮੀਂਹ ਪੈ ਰਿਹਾ ਬਾਹਰ, ਸਰਦਾਰ ਜੀ ਵੀ ਕੰਮ ਤੇ ਚਲੇ ਗਏ ਰੋਟੀ ਪਾਣੀ ਛਕ ਕੇ। ਅੱਜ ਅਸੀਂ ਬਣਾਈ ਆ ਆਲੂ ਗੋਭੀ। ਆ ਦੇਖੋ ਜਪਜੀ ਦੇ ਜੂੜਾ ਚ ਉਧਰੋਂ ਦੇਖੀ ਟੀਵੀ, ਉਧਰ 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 ਉਧਰ। ਆ ਦੇਖੋ ਜਪਜੀ ਦੇ ਜੂੜਾ ਕੀਤਾ, ਇਧਰੋਂ ਦਿਖੂਗਾ ਗਾਇਸ, ਇਧਰੋਂ ਦੇਖੋ ਦਿਖਾਈ। ਆ ਦੇਖੋ ਜੂੜਾ ਕੀਤਾ, ਇੱਥੇ ਇਹਦੀ ਮਿੱਟੀ ਕੀਤੀ ਹੋਈ ਹੈ ਕਿ ਆ ਬਾਲ ਕਵਰ ਰਹਿਣ ਤੇ ਸਿਰ ਜਪਜੀ ਦਾ ਬਾਉਣਾ। ਯੈਸੀ ਪਿੰਕੀ ਪਿੰਕੀ ਪਿੰਕੀ। ਚਾਹ ਪੀਣੀ ਆ? ਬਣਾਈਏ ਚਾਹ ਦਾ ਟਾਈਮ ਤਾਂ ਮੋਸਟਲੀ ਹੋ ਗਿਆ। ਅੱਜ ਅਸੀਂ ਸੋਚਿਆ ਸੀ ਛੱਤ ਤੇ ਜਾਵਾਂਗੇ, ਹੋਰ ਦੇਖਦੇ ਹਾਂ ਬੂਟੇ ਬਾਟੇ ਕਰੀਏ, ਹਨਾ, ਕਿਉਂਕਿ ਜਦੋਂ ਵੀ ਨਰਸਰੀ 'ਚ ਪਨੀਰੀ ਆ ਗਈ ਮੈਂ ਲਗਾ ਦੇਣੀ ਆ। ਤੇ ਜਿਹੜੇ ਤੋਰੀਆਂ ਦੇ ਬੀਜ ਨੇ ਉਹ ਤਕਰੀਬਨ ਅਜੇ 2 ਦਿਨ ਹੋਏ ਨੇ ਲਗਾਇਆਂ ਨੂੰ, ਦੇਖਦੀ ਆ ਉਹਨਾਂ ਨੂੰ ਵੀ ਚੈੱਕ ਕਰਦੀ ਆ।
ਤੇ ਉਹ ਬਣਾ ਰਹੇ ਫ੍ਰੈਂਚ ਫਰਾਈ।
ਹਾਂ ਪੁੱਤ, ਖਾਓਗੇ ਫ੍ਰੈਂਚ ਫਰਾਈ?
ਹਾਂ, ਖਾਊਂਗੀ।
ਬਈ ਗਾਇਜ਼ ਮੀਂਹ ਪੈਂਦਾ, ਸੋਚਿਆ ਕੁਝ ਬਣਾਇਆ ਜਾਵੇ। ਆ ਸਾਡੇ ਕੋਲ ਆਲੂ ਪਏ ਸੀ, 5-7 ਆਲੂਆਂ ਤੋਂ ਮੈਂ ਸੋਚਦੀ ਫ੍ਰੈਂਚ ਫਰਾਈ ਬਣਾਵਾਂ। ਆ ਥੋੜਾ ਕੱਟ ਲੱਗਿਆ ਹੋਇਆ, ਚਲੋ ਕੋਈ ਨਾ, ਇਹਨੂੰ ਤਾਂ ਆਪਾਂ ਕੱਟ ਦਾਂਗੇ। ਤੇ ਫ੍ਰੈਂਚ ਫਰਾਈ ਬਣਾਉਣ ਲਈ ਇਹਦੇ ਪਹਿਲਾਂ ਤਾਂ ਮੈਂ ਪੀਸ ਕਰੂੰਗੀ ਤੇ ਉਸ ਤੋਂ ਬਾਅਦ ਇਹ ਧੋਣੇ ਨੇ, ਧੋ ਕੇ ਇਹਨਾਂ ਨੂੰ ਸੁਕਾਉਣਾ, ਫਿਰ ਸਰੋਂ ਦੇ ਤੇਲ ਵਿੱਚ ਇਹਨਾਂ ਨੂੰ ਤਲੂੰਗੀ। ਤੇ ਇਸ ਤਰ੍ਹਾਂ ਥੋੜੇ ਜਿਹੇ ਫ੍ਰੈਂਚ ਫਰਾਈ ਬਣਾਉਂਗੀ। ਕਾਲਾ ਨਮਕ ਜਾਂ ਕਾਲੀਆਂ ਮਿਰਚਾਂ ਇਹ ਲਗਾ ਕੇ ਬਹੁਤ ਟੇਸਟੀ ਲੱਗਦੇ ਆ। ਸੌਸ ਹੈਗੀ ਆ ਤਾਂ ਸਭ ਤੋਂ ਵਧੀਆ, ਨਹੀਂ ਹੈਗੀ ਤਾਂ ਤੁਸੀਂ ਸਿਰਫ ਨਮਕ ਨਾਲ ਬੱਚਿਆਂ ਨੂੰ ਘਰ ਦੇ ਵਿੱਚ ਫ੍ਰੈਂਚ ਫਰਾਈ ਬਣਾ ਕੇ ਦੇ ਸਕਦੇ ਹੋ। ਜਦੋਂ ਫ੍ਰੈਂਚ ਫਰਾਈ ਤਿਆਰ ਹੋ ਗਏ ਤਾਂ ਤੁਹਾਨੂੰ ਅਸੀਂ ਵੀਡੀਓ 'ਚ ਸ਼ੇਅਰ ਕਰਾਂਗੇ, ਹੈ ਨਾ ਜੱਪੂ?
ਹਾਂ।
ਛੋਟੀਆਂ ਛੋਟੀਆਂ ਗੱਲਾਂ ਦਾ ਬੱਚਿਆਂ ਨੂੰ ਬਹੁਤ ਚਾਅ ਹੁੰਦਾ। ਦੇਖੋ ਜਪਜੀ ਜੱਦੀ ਉਹ ਭੱਜੀ ਫਿਰਦੀ ਆ ਜਦੋਂ ਦਾ ਇਹਨੇ ਫ੍ਰੈਂਚ ਫਰਾਈ ਦਾ ਨਾਮ ਸੁਣਿਆ। ਤੇ ਫ੍ਰੈਂਚ ਫਰਾਈ ਲਈ ਆ ਦੇਖੋ 6 ਆਲੂ ਨੇ ਜਿਨ੍ਹਾਂ ਦੀ ਕਟਿੰਗ ਪ੍ਰੋਪਰ ਕਰ ਲਈ ਔਰ ਕਟਿੰਗ ਕਰਨ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ 2-3 ਪਾਣੀਆਂ ਦੇ ਵਿੱਚ ਜੀ। ਹੁਣ ਇਹਨੂੰ ਸਰੋਂ ਦੇ ਤੇਲ 'ਚ ਬਣਾਵਾਂਗੇ, ਹੈ ਨਾ ਜੱਪੂ?
ਤੇਲ ਇਹਦੇ ਵਿੱਚ ਮੈਂ ਥੋੜਾ ਹੀ ਪਾਇਆ, ਤਕਰੀਬਨ ਇੱਕ ਕੌਲੀ, ਕਿਉਂਕਿ ਦੇਖੋ ਥੋੜੇ ਥੋੜੇ ਬਣਾ ਲੂੰਗੀ ਇਹਦੇ ਵਿੱਚ ਫ੍ਰੈਂਚ ਫਰਾਈ। ਜਿਹੜਾ ਪੁਰਾਣਾ ਤੇਲ, ਹਾਂਜੀ।
ਦਿਖਾਇਓ ਦੋਨੋਂ।
ਹਾਂ, ਆ ਦੇਖੋ ਇਹਦੀ ਜਮੈਟਰੀ ਬਾਕਸ ਜੀ।
ਇਹ ਵਾਲੀ।
ਇਹਦੀ ਜਮੈਟਰੀ ਬਾਕਸ। ਤੇਲ ਦਾ ਨਾ ਇੱਕ ਗੱਲ ਧਿਆਨ ਰੱਖਿਆ ਕਰੋ, ਚਾਹੇ ਚੀਜ਼ ਬਣਾਉਣ ਨੂੰ ਟਾਈਮ ਲੱਗ ਜੇ, ਪਰ ਤੇਲ ਉਨਾ ਕੁ ਪਾਓ ਜਿਹੜਾ ਆਪਣਾ ਇੱਕ ਦੋ ਤੜਕਿਆਂ ਤੋਂ ਬਾਅਦ ਖਤਮ ਹੋ ਜੇ। ਉਹਨੂੰ ਬਾਰ-ਬਾਰ ਘਰ ਦੇ ਵਿੱਚ ਨਹੀਂ ਵਰਤਣਾ ਚਾਹੀਦਾ। ਔਰ ਇੱਕ ਕੌਲੀ ਤੇਲ ਹੈ, ਗੱਲ ਕਰੀਏ ਤਾਂ ਇੱਕ ਦੋ ਤੜਕਿਆਂ ਦੇ ਵਿੱਚ ਇਹ ਖਤਮ ਹੋ ਜਾਊਗਾ, ਤਾਂ ਇਸ ਕਰਕੇ ਜ਼ਿਆਦਾ ਤੇਲ ਦੀ ਵਰਤੋਂ ਨਹੀਂ ਕਰ ਰਹੀ। ਲਓ ਜੀ, 15 ਮਿੰਟ 'ਚ ਸਾਡੇ ਫ੍ਰੈਂਚ ਫਰਾਈ ਬਣ ਗਏ। ਫ੍ਰੈਂਚ ਫਰਾਈ ਦੇ ਨੀਚੇ ਨਾ ਕਾਟਨ ਦਾ ਕੱਪੜਾ ਜ਼ਰੂਰ ਰੱਖਿਆ ਕਰੋ, ਜਿਹੜਾ ਤੇਲ ਹੁੰਦਾ ਨਾ ਉਹ ਰਚ ਜਾਂਦਾ ਕੱਪੜੇ 'ਚ ਔਰ ਜ਼ਿਆਦਾ ਆਇਲੀ ਜੇ ਨਹੀਂ ਬਣਦੇ ਇਹ ਫ੍ਰੈਂਚ ਫਰਾਈ। ਤੇ ਬਾਕੀ ਇਹ ਤੇ ਨਾਲ ਦੀ ਨਾਲ ਨਮਕ ਲਗਾ ਦਿਆ ਕਰੋ, ਉਹਦੇ ਨਾਲ ਇਹ ਹੁੰਦਾ ਕਿ ਨਮਕ ਚਿਪਕ ਜਾਂਦਾ, ਕਿਉਂਕਿ ਪਹਿਲਾਂ ਪਹਿਲਾਂ ਆਇਲੀ ਹੁੰਦੇ ਨੇ, ਚਿਪਕ ਜਾਂਦਾ। ਜਦੋਂ ਇਹ ਠੰਡੇ ਹੋ ਜਾਂਦੇ ਨੇ ਤਾਂ ਇਦਾਂ ਸੁੱਕ ਜਾਂਦੇ ਨੇ, ਤਾਂ ਫਿਰ ਨਮਕ ਇਹ ਤੇ ਠਹਿਰਦਾ ਨਹੀਂ, ਹੈਨਾ? ਤਾਂ ਇਸ ਗੱਲ ਦਾ ਧਿਆਨ ਰੱਖਿਓ। ਤੇ ਬੱਚਿਆਂ ਦੀ ਫੇਵਰੇਟ ਡਿਸ਼ ਹੈ ਜਪਜੀ ਨੂੰ ਉਬਲੇ ਹੋਏ ਆਲੂ, ਇਹ ਸਭ ਚਿਪਸ ਵਗੈਰਾ ਮੈਂ ਘਰੇ ਹੀ ਬਣਾ ਕੇ ਦਿੰਨੀ ਆ। ਥੋੜੇ ਬਣਾ ਦੋ, ਬਹੁਤ ਆ। ਜਪਜੀ ਤੋਂ ਇੰਤਜ਼ਾਰ ਨਹੀਂ ਹੁੰਦਾ, ਪਹਿਲਾਂ ਇਹਨੂੰ ਪਲੇਟ ਤਿਆਰ ਕਰਕੇ ਦਵਾਂ। ਗਾਇਸ, ਫ੍ਰੈਂਚ ਫਰਾਈ ਬਣ ਕੇ ਤਿਆਰ ਹੋ ਗਏ ਤੇ ਸੇਧਾ ਨਮਕ ਲਗਾਇਆ।
ਮੈਨੂੰ ਮਿਲਿਆ ਨਹੀਂ।
ਮਿਲਿਆ ਨਹੀਂ? ਨਹੀਂ। ਜੱਪੂ, ਇਹ ਗਰਮ ਨੇ, ਇੱਧਰਲੀ ਸਾਈਡ ਖੜ ਜਾ ਇੱਕ ਮਿੰਟ, ਛੇੜੀ ਨਾ ਪਲੇਟ, ਅੱਛਾ, ਕਿਤੇ ਗਿਰ ਜਾਣ। ਬਈ ਟੇਬਲ ਬਣਾਉਣਾ ਸੀ। ਚਲੋ ਕੋਈ ਨਾ, ਆਪਾਂ ਇੱਕ ਟੇਬਲ ਤੇ ਬੈਠ ਕੇ ਖਾਣੇ ਆ। ਚਲੋ ਆ ਜਾਓ, ਆ ਜਾਓ ਗਾਇਸ। ਲੋ, ਜੱਪੂ ਬੈਠ ਗਿਆ ਆਪਣੀ ਕੁਰਸੀ ਤੇ। ਬੈਠੋ ਜੱਪੂ। ਹੇ ਜੱਪੂ, ਹੈਲੋ।
ਹੈਲੋ।
ਹੁਣ ਤਾਂ ਖੁਸ਼ ਆ, ਹੁਣ ਤਾਂ ਹੈਲੋ ਹੈਲੋ ਹੋ ਰਹੀ ਹੈ। ਜੱਪੂ, ਆਹ ਵਾਲੇ ਠੰਡੇ ਨੇ, ਠੀਕ ਹੈ?
ਕਾਲੇ ਗਰਮ ਨੇ।
ਹਾਂ, ਇਹ ਵਾਲੇ ਠੰਡੇ ਨੇ। ਟਾਈਮ ਤਾਂ ਜੀ 1 ਵੱਜ ਗਿਆ, ਪਰ ਨਾ ਬਾਹਰ ਦੇਖਿਆ ਤਾਂ ਮੀਂਹ ਆ ਗਿਆ। ਸਰਦਾਰ ਜੀ ਫਿਰ ਮੈਨੂੰ ਲੱਗਦਾ ਲੇਟ ਹੀ ਆਉਣਗੇ। ਅੱਜ ਸਵੇਰ ਦੀ ਇੰਨੀ ਠੰਡੀ ਹਵਾ ਚੱਲਦੀ ਆ। ਆ ਛੁਟਕੀ ਰਾਣੀ ਮੇਰੀ। ਦੇਖੋ ਇੱਧਰ ਉਹ ਪਹਿਲਾਂ ਮੀਂਹ ਦੇਖਿਆ, ਤੂੰ ਗੇਟ ਦੇ ਕੋਲ ਖੜ ਗਈ, ਦੇਖ। ਪਤਾ ਨਹੀਂ ਖੁਸ਼ੀ ਉਹਨਾਂ ਦੇ ਟ੍ਰਿਪ ਦਾ ਕੀ ਬਣਿਆ ਹੋਣਾ ਹਨਾ ਮੀਂਹ ਦੇ ਵਿੱਚ। ਚਲੋ, ਬਾਕੀ ਕਣੀਆਂ ਵਗੈਰਾ, ਜੱਪੂ ਕਣੀਆਂ ਨਾ ਪੈ ਜਾਣਾ। ਦੇਖੋ ਮੀਂਹ ਪੈਂਦਾ ਬਾਹਰ। ਵਾਹ ਜੀ ਵਾਹ, ਕਣੀਆਂ ਪੈਂਦੀਆਂ। ਰੋਟੀ ਤਾਂ ਡੋਗੀ ਖਾ ਗਿਆ। ਮੈਂ ਆਟਾ ਗੁੰਨਣ ਲੱਗੀ ਸੀ, ਮੈਂ ਕਿਹਾ ਕਿਤੇ ਮੈਂ ਲੇਟ ਹੋ ਗਈ। ਜਦੋਂ ਬਾਹਰ ਆ ਕੇ ਦੇਖਿਆ ਤਾਂ ਮੀਂਹ ਪੈਂਦਾ ਸੀ। ਚਲੋ ਫੇਰ ਝੜੀ ਜੀ ਲੱਗੀ ਹੋਈ ਆ, ਹਨਾ ਜੱਪੂ? ਕੀ ਕਰੀਏ ਦੱਸ, ਹਨਾ? ਜਪਜੀ ਵੀ ਬਾਹਰ ਨਿਕਲ ਨਿਕਲ ਦੇਖਦੀ ਆ। ਮੀਂਹ 'ਚ ਨਹੀਂ ਖੜਨਾ ਪੁੱਤ। ਚਲੋ ਬੇਟਾ ਆ ਜਾਓ। ਜੱਪੂ ਨਹਾਤਾ ਹੋਇਆ ਪੁੱਤ, ਆ ਜਾ ਸੋਹਣਿਆ, ਆ ਜਾ।
ਕੀ ਅੱਜ ਮੈਂ ਤੇ ਜਪਜੀ ਨੇ ਫੇਰ ਗਿੱਧਾ ਪਾਇਆ ਸੀ, ਹਨਾ ਜੱਪੂ? ਅਸੀਂ ਜਦੋਂ ਵੀ ਮਸਤੀ ਕਰਨੀ ਹੁੰਦੀ ਹੈ ਮਾਵਾਂ ਧੀਆਂ ਨੇ ਘਰੇ ਰਹਿ ਕੇ, ਅਸੀਂ ਗਿੱਧਾ, ਬੋਲੀਆਂ, ਭੰਗੜਾ, ਹਨਾ ਜੱਪੂ? ਫੜ ਕੇ ਦਿਖਾਇਓ, ਫੜ ਕੇ ਦੇਖ, ਗਿਰ ਨਾ ਜਾਈ। ਫੜ ਲਓ, ਫੜ ਲਓ ਇਹਨੂੰ, ਕਿੱਧਰ ਗਈ? ਜਪਜੀ ਥਾਪਾ, ਜਪਜੀ ਥਾਪਾ। ਇਹਦਾ ਇਹ ਪਰਦਿਆਂ ਕੋਲ ਬਹੁਤ ਝੂਲਦੀ ਹੈ। ਜਪਜੀ ਥਾਪਾ, ਪਕੜ ਲਿਆ, ਪਕੜ ਲਿਆ, ਪਕੜ ਲਿਆ। ਹੁਣ ਕਿੱਧਰ ਨੂੰ? ਸਾਡੀਆਂ ਰਜਾਈਆਂ ਖੂਬਸੂਰਤ। ਆਪਣੀ ਬੈੱਡ ਸ਼ੀਟ ਸੈੱਟ ਕਰ ਲਾ। ਇਹ ਗੁੱਡੀ, ਏ ਬਸ ਹੁਣ ਜੱਪੂ, ਬਸ ਬਸ। ਇਹ ਚਾਵਲ ਕੀ ਦੇਖੋ ਆਦੇ ਮੰਜੇ ਤੇ ਜਪਜੀ ਦੇ ਰੌਣਕਾਂ ਲਾਈ ਰੱਖਦੇ, ਕਦੇ ਘੱਗਰਾ ਪਾ ਲੂ, ਕਦੇ ਰੁਮਾਲ ਮੂੰਹ ਤੇ ਲਪੇਟ ਲੂ, ਕਦੇ ਚੁੰਨੀ ਨਾਲ ਖੇਡੂ। ਤੇ ਇਦਾਂ ਕਰਦੇ ਕਰਦੇ ਮੇਰੀ ਲਾਡੋ ਦਾ ਸਾਰਾ ਦਿਨ ਬਹੁਤ ਵਧੀਆ ਲੰਘ ਜਾਂਦਾ ਹਨਾ। ਗੁੱਗੜੀ ਗੁੱਗੜੀ। ਅੱਜ ਸਾਰਾ ਦਿਨ ਮੀਂਹ ਪਿਆ, ਖੁਸ਼ੀ ਵੀ ਆ ਗਈ ਸੀ, ਵੜ ਗਈ ਅੰਦਰ 5, 5:30 ਵਜੇ। ਅੱਜ ਸਾਰਾ ਦਿਨ ਮੀਂਹ ਪਿਆ। ਤੇ ਆ ਛੁਟਕੀ ਅੱਜ ਤਾਂ ਮੈਨੂੰ ਬੜੀ ਪਿਆਰੀ ਲੱਗਦੀ ਹੈ ਇਹਦੀ ਫਰੈਂਚ। ਦਿਖਾਈ ਤੇਰੀ ਮਿੱਡੀ, ਆ ਦੇਖ ਇਹ ਟਿੱਡੀ, ਇੱਧਰ ਨੂੰ ਦੇਖ ਟਿੱਡੀ, ਇਹਦੀ ਫਰੈਂਚ ਬੜੀ ਘੈਂਟ ਅੱਜ। ਅੱਜ ਮੇਰੇ ਤੋਂ ਬਲੌਗ 'ਚ ਕੁਝ ਨਹੀਂ ਐਡ ਹੋਇਆ ਕਿਉਂਕਿ ਦੇਖੋ ਕੋਈ ਐਕਟੀਵਿਟੀ ਨਹੀਂ ਹੋਈ, ਕੋਈ ਕੰਮਕਾਰ ਨਹੀਂ ਹੋਇਆ, ਮੀਂਹ ਕਰਕੇ ਸਭ ਠੱਪ।
ਮਮਾ, ਕੋਈ ਬਾਹਰ ਆ। ਨੀਚੇ ਦੇਖੀ।
ਹਾਂ ਪੁੱਤ, ਦੇਖਦੇ ਆ। ਤਾਂ ਬਸ ਅੱਜ ਮੈਂ ਜਪਜੀ ਨੂੰ ਟਿਕਾ ਕੇ ਬਿਠਾਇਆ ਕਿਉਂਕਿ ਬਾਹਰ ਠੰਡੀ ਹਵਾ ਬਹੁਤ ਚੱਲਦੀ ਹੈ ਹਨਾ, ਆਉਂਦੀ ਜਾਂਦੀ ਠੰਡੀ ਖਰਾਬ ਕਰਦੀ ਹੈ, ਤਾਂ ਕਰਕੇ ਅਸੀਂ ਛੱਤ ਤੇ ਵੀ ਨਹੀਂ ਗਏ।
ਮਮਾ, ਦੇਖੀ।
ਛੱਤ ਤੇ ਬਹੁਤ ਠੰਡੀ ਹਵਾ ਸੀ ਔਰ ਕਣੀਆਂ ਪੈਂਦੀਆਂ ਰਹੀਆਂ ਨੇ ਅੱਜ ਸਾਰਾ ਦਿਨ। ਇੱਦਾਂ ਕਰਦੇ ਸਾਰਾ ਦਿਨ ਲੰਘ ਗਿਆ ਔਰ ਬਲੌਗ the and ਕਰਦੇ, ਮਿਲਦੇ ਆ ਫਿਰ ਅਗਲੇ ਬਲੌਗ 'ਚ। Please like, comment, share and subscribe. ਸਤਿ ਸ਼੍ਰੀ ਅਕਾਲ ਜੀ, ਬਾਏ ਗਾਇਜ਼।